ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਆਪਾਂ ਅੱਜ ਗੱਲ ਕਰਾਂਗੇ ਆਯੁਸ਼ਮਾਨ ਭਾਰਤ ਜਿਹੜਾ ਕਾਰਡ ਬਣਦਾ ਗਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਵਾਲਾ, ਅਤੇ ਉਹਦੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਕਿਵੇਂ ਹੁੰਦੀ ਆ ਅਤੇ ਕਿਵੇਂ ਤੁਸੀਂ ਉਹਨੂੰ ਬਣਾ ਸਕਦੇ ਹੋ, ਕਿਹੜੇ ਕਿਹੜੇ ਬੰਦੇ ਉਹਨੂੰ ਜਿਹੜਾ ਬਣਾ ਸਕਦੇ ਨੇ ਅਤੇ ਉਸ 'ਤੇ ਜਿਹੜਾ ਕਿੰਨਾ ਆਪਣਾ ਇਲਾਜ ਆ ਉਹ ਆਪਣਾ ਮੁਫਤ ਇਲਾਜ ਕਰਵਾ ਸਕਦੇ ਨੇ। ਸਾਰੀ ਜਾਣਕਾਰੀ ਦੇਵਾਂਗੇ ਵੀਡੀਓ ਵਿੱਚ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਜੁੜੇ ਰਹੋ। ਹਾਂਜੀ, ਮੁਫਤ ਇਲਾਜ ਵਾਲਾ ਜਿਹੜਾ ਪੰਜ ਲੱਖ ਵਾਲਾ ਕਾਰਡ ਆ, ਉਹਨੂੰ ਬਣਾਉਣ ਦੇ ਜਿਹੜੇ ਕਾਫੀ ਤਰੀਕੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾ ਤਰੀਕਾ ਜੇ ਆਪਾਂ ਗੱਲ ਕਰੀਏ ਰਾਸ਼ਨ ਕਾਰਡ ਦੀ ਆ। ਜੇ ਤੁਹਾਡੇ ਕੋਲ ਰਾਸ਼ਨ ਕਾਰਡ ਬਣਿਆ ਹੋਇਆ ਤਾਂ ਤੁਸੀਂ ਆਪਣੇ ਸਾਰੇ ਪਰਿਵਾਰ ਦੇ ਜਿਹੜੇ ਉਹ ਮੁਫਤ ਵਾਲੇ ਪੰਜ ਲੱਖ ਵਾਲੇ ਜਿਹੜੇ ਕਾਰਡ ਉਹ ਬਣਵਾ ਸਕਦੇ ਹੋ। ਅਗਰ ਤੁਹਾਡਾ ਇਹ ਰਾਸ਼ਨ ਕਾਰਡ ਨਹੀਂ ਬਣਿਆ ਹੋਇਆ ਤਾਂ ਫਿਰ ਤੁਹਾਡੀ ਤੁਸੀਂ ਅਗਰ ਕਿਸਾਨ ਹੋ, ਤੁਸੀਂ ਫਸਲ ਵੇਚਦੇ ਹੋ, ਤਾਂ ਤੁਹਾਡੇ ਕੋਲ ਜੇ ਫਾਰਮ ਹੁੰਦਾ ਇੱਕ ਜਿਹੜਾ ਸਰਕਾਰ ਕੱਟ ਕੇ ਦਿੰਦੀ ਆ, ਤਾਂ ਤੁਸੀਂ ਉਹ ਜੇ ਫਾਰਮ ਦੇ ਨਾਲ ਜਿਹੜਾ ਆਪਣਾ ਰਾਸ਼ਨ ਕਾ ਆਪਣਾ ਆਯੁਸ਼ਮਾਨ ਕਾਰਡ ਆ ਉਹ ਬਣਵਾ ਸਕਦੇ ਹੋਗੇ। ਨਾਲ ਹੀ ਜੇਕਰ ਆਪਾਂ ਗੱਲ ਕਰੀਏ ਉਸਾਰੀ ਕਿਰਤੀ ਭਲਾਈ ਬੋਰਡ ਨਾਲ ਪੰਜੀਕ੍ਰਿਤ ਮਜ਼ਦੂ ਮਜ਼ਦੂਰ, ਇਹ ਆਪਣਾ ਕਿਹੜਾ ਕਾਰਡ ਹੁੰਦਾ ਜੀ? ਇਹ ਹੁੰਦਾ ਜੀ ਆਪਣਾ ਜਿਹੜਾ ਲਾਭਪਾਤਰੀ ਕਾਰਡ ਜਿਹਨੂੰ ਕਹਿ ਦਿੰਦੇ ਆ। ਅਗਰ ਤੁਹਾਡਾ ਉਹ ਬਣਿਆ ਤਾਂ ਵੀ ਤੁਸੀਂ ਜਿਹੜਾ ਆਪਣਾ ਪੰਜ ਲੱਖ ਵਾਲਾ ਮੁਫਤ ਇਲਾਜ ਵਾਲਾ ਕਾਰਡ ਉਹ ਬਣਵਾ ਸਕਦੇ ਹੋ। ਇਸ ਦੇ ਨਾਲ ਹੀ ਜਿਹੜਾ ਵਪਾਰੀ ਵਰਗ ਆ ਜੀ, ਜਿਨ੍ਹਾਂ ਦੇ ਆਪਣਾ ਛੋਟੇ ਵਪਾਰੀ ਹੁੰਦੇ ਨੇ, ਤਾਂ ਉਹਨਾਂ ਦੀ ਜਿਹੜੀਆਂ ਕੰਪਨੀਆਂ ਹੁੰਦੀਆਂ ਉਹਨਾਂ ਦਾ ਇੱਕ ਪੈਨ ਕਾਰਡ ਬਣਿਆ ਹੁੰਦਾ ਅਲੱਗ ਤੋਂ, ਜਾਂ ਨਿੱਜੀ ਪੈਨ ਕਾਰਡ ਦੇ ਰਾਹੀਂ ਉਹ ਜਿਹੜਾ ਆਪਣਾ ਇਹ ਕਾਰਡ ਆ ਉਹ ਵੀ ਬਣਵਾ ਸਕਦੇ ਨੇ। ਉਹ ਵੀ ਪੰਜ ਲੱਖ ਜਿਹੜੀਆਂ ਕਾਰਡ ਦੀਆਂ ਸਹੂਲਤਾਂ ਨੇ ਉਹ ਲੈ ਸਕਦੇ ਨੇ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ, ਅਗਰ ਤੁਹਾਡਾ ਨਾ ਰਾਸ਼ਨ ਕਾਰਡ ਬਣਿਆ ਹੋਇਆ, ਨਾ ਤੁਹਾਡਾ ਲਾਭਪਾਤਰੀ ਕਾਰਡ ਆ, ਨਾ ਤੁਹਾਡਾ ਜੇ ਫਾਰਮ, ਮਤਲਬ ਤੁਹਾਡੇ ਕੋਲੇ ਤੁਸੀਂ ਫਸਲ ਨਹੀਂ ਵੇਚਦੇ ਵੀ ਉਹ ਵੀ ਨਹੀਂ ਹੈਗਾ, ਫਿਰ ਤੁਸੀਂ ਇੱਕ ਤਰੀਕੇ ਨਾਲ ਹੋਰ ਜਿਹੜਾ ਉਹ ਵਾਲਾ ਕਾਰਡ ਆ ਜਿਹੜਾ ਤੁਸੀਂ ਬਣਵਾ ਸਕਦੇ ਹੋ, ਉਹ ਹੈ ਜੀ ਜਿੱਦਾਂ ਆਪਣੀ ਮਰਦਮਸ਼ੁਮਾਰੀ ਹੋਈ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ, ਜਨਗਣਨਾ ਹੋਈ ਸੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤਾਂ ਉਹਦੇ ਵਿੱਚ ਜਿਨ੍ਹਾਂ ਦਾ ਨਾਮ ਦਰਜ ਹੈ ਤਾਂ ਉਹ ਜਿਹੜੇ ਲਾਭਪਾਤਰੀ ਨੇ ਉਹ ਇਸ ਕਾਰਡ ਨੂੰ ਪੰਜ ਲੱਖ ਵਾਲੇ ਨੂੰ ਬਣਵਾ ਸਕਦੇ ਨੇ। ਲਗਭਗ ਸਾਰਿਆਂ ਦੀ ਉਸ ਟਾਈਮ ਮਰਦਮਸ਼ੁਮਾਰੀ ਹੋਈ ਸੀ, ਜਨਗਣਨਾ ਹੋਈ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ, ਤਾਂ ਉਹ ਆਪਣਾ ਲਿਸਟ ਦੇ ਵਿੱਚ ਨਾਮ ਦੇਖ ਕੇ ਤਾਂ ਉੱਥੋਂ ਆਪਣਾ ਡਾਟਾ ਮਿਲ ਜਾਂਦਾ, ਉਸ ਦੇ ਤਹਿਤ ਵੀ ਤੁਸੀਂ ਜਿਹੜਾ ਆਪਣਾ ਇਹ ਪੰਜ ਲੱਖ ਵਾਲਾ ਕਾਰਡ ਆ ਉਹ ਬਣਵਾ ਸਕਦੇ ਹੋ। ਹਾਂਜੀ, ਜਿਹੜਾ ਇਹ ਜਨਗਣਨਾ ਵਾਲਾ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਜਿਹੜੀ ਹੋਈ ਸੀ, ਇਹ ਵਾਲਾ ਤਰੀਕਾ ਬਹੁਤ ਘੱਟ ਲੋਕਾਂ ਨੂੰ ਪਤਾ ਗਾ। ਸਿਰਫ ਉਹਨਾਂ ਨੂੰ ਇਹੀ ਪਤਾ ਵੀ ਰਾਸ਼ਨ ਕਾਰਡ ਰਾਹੀਂ ਜਿਹੜਾ ਆਯੁਸ਼ਮਾਨ ਕਾਰਡ ਬਣਦਾ ਅਤੇ ਜਾਂ ਆਪਣਾ ਜੇ ਫਾਰਮ ਰਾਹੀਂ ਜਾਂ ਆਪਣਾ ਲਾਭਪਾਤਰੀ ਕਾ ਕਾਪੀ ਰਾਹੀਂ ਬਣਦਾ, ਪਰ ਜਨਗਣਨਾ ਰਾਹੀਂ ਵੀ ਜਿਹੜਾ ਇਹ ਫਾਰਮ ਇਹ ਬਣ ਜਾਂਦਾ, ਤਾਂ ਤੁਸੀਂ ਆਪਣਾ ਜਿਹੜਾ ਬਣਵਾ ਸਕਦੇ ਹੋ। ਹਾਂਜੀ, ਅਗਰ ਤੁਹਾਨੂੰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਅਸੀਂ ਇੱਦਾਂ ਦੀ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ। ਇਹਨੂੰ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਜਿਹੜੇ ਭੈਣ ਭਾਈ ਕਾਰਡ ਬਣਵਾਉਣਾ ਚਾਹੁੰਦੇ ਨਹੀਂ ਪਤਾ ਤਾਂ ਉਹ ਸਾਡੀ ਵੀਡੀਓ ਦੇਖ ਕੇ ਬਣਵਾ ਸਕਦੇ ਨੇ। ਇਸ ਕਾਰਡ ਤੁਸੀਂ ਸਾਡੇ ਤੋਂ ਵੀ ਬਣਵਾ ਸਕਦੇ ਹੋ। ਅਸੀਂ ਇੱਕ ਤੁਹਾਨੂੰ ਨੰਬਰ ਪ੍ਰੋਵਾਈਡ ਕਰਾਂਗੇ, ਤੁਸੀਂ ਉਸ 'ਤੇ ਆਪਣਾ ਕਾਲ ਕਰਕੇ ਆਪਣਾ ਇਹ ਡਾਕੂਮੈਂਟ ਭੇਜ ਕੇ ਕਾਰਡ ਬਣਵਾ ਸਕਦੇ ਹੋ। ਧੰਨਵਾਦ ਜੀ।